ਮੱਸਾ ਮਾਰਿਓ ਜਿਨ ਸਿੰਘਣ ਆਣਸੂ ਹਮਕੋ ਦੇਹ ਇਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਲੋਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੈਕਾਰੇ ਛੱਡੇ ਪੰਥ ਮੁੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਛੇ ਹੋਏ ਸਨ ਚੁਗਲਾਂ ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ ਉਹਨਾਂ ਦਾ ਡਰ ਜਾਇਜ਼ ਵੀ ਸੀ ਜਦ ਮੱッセ ਵਰਗੇ ਤਾਕਤਵਰ ਚੌਧਰੀ ਹੀ ਮਹਫੂਜ਼ ਨਹੀਂ ਸਨ ਜਦ ਐਨੇ ਵੱਡੇ ਮੁਗਲਈ ਘੇਰੇ ਵਿੱਚੋਂ ਬਰੰਗੜ ਦਾ ਸਿਰ ਸਿੰਘ ਲਾ ਕੇ ਲੈ ਗਏ ਸਨ ਤਾਂ ਚੁਗਲ ਮੁਖਬਰ ਕਿਹੜੇ ਬਾਗ ਦੀ ਮੂਲੀ ਸਨ ਮੱッセ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ ਜੋ ਮੱッセ ਦੀ ਬਿਨਾ ਸਿਰ ਵਾਲੀ ਲਾਸ਼ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆ ਨੇ ਮੱਛੇ ਦਾ ਢੜ ਚੁੱਕਿਆ ਅਤੇ ਲਾਹੌਰ ਲੈ ਜਾ ਕੇ ਜਕਰੀਏ ਦੇ ਤਰ੍ਹਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਤੱਕ ਮੱਛੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ ਤਦ ਤੱਕ ਉਹ ਢੜ ਨੂੰ ਨਹੀਂ ਦਫਨਾਉਣਗੇ। ਸਾਡੇ ਦੋਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰੋ ਅਤੇ ਸਾਨੂੰ ਨਿਆਂ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਬਸੋਂ ਬਾਹਰ ਹੋ ਚੁੱਕੀ ਸੀ। ਖਬਰ ਤਾਂ ਖਾਨੂ ਨੂੰ ਤੀਕ ਪਹਿਲਾਂ ਹੀ ਪਹੁੰਚ ਚੁੱਕੀ ਸੀ ਪਰ ਮੱਛੇ ਦੀ ਬਿਨਾ ਸਿਰ ਵਾਲੀ ਲਾਸ਼ ਵੇਖ ਕੇ ਤਾਂ ਮਾਨੋਂ ਉਹ ਸੁਰਤ ਭੁਲਾ ਬੈਠਾ ਦੋ ਸਿੰਘ ਪਤਾ ਨਹੀਂ ਕਿਧਰੋਂ ਪ੍ਰਗਟ ਹੋਏ ਅਤੇ ਐਨੇ ਸਖਤ ਘੇਰੇ ਵਿੱਚੋਂ ਚੌਧਰੀ ਮੱਛੇ ਦਾ ਸਿਰ ਵੱਢ ਕੇ ਲੈ ਗਏ ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ ਸਿੰਘਾਂ ਨੂੰ ਖਤਮ ਕਰਨ ਦੇਣ ਦੀਆਂ ਟਾਹਰਾ ਮਾਰਨ ਵਾਲੇ ਜਕਰੀਏ ਖਾਨ ਅੰਦਰ ਗੁੱਸੇ ਦੇ ਭਾਂਬੜ ਵੱਲ ਰਹੇ ਸਨ ਉਸਨੇ ਮੱッセ ਦੀ ਸੁਰੱਖਿਆ ਦੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਦਿੱਤਾ ਮੱッセ ਦਾ ਪਰਿਵਾਰ ਵੱਖ ਚੀਕ ਰਿਹਾ ਸੀ ਜੇ ਹਾਲਾਤ ਤੁਹਾਡੇ ਵਸ ਵਿੱਚ ਨਹੀਂ ਖਾਨ ਸਾਹਿਬ ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ ਆਖਰ ਇਹ ਵਾਪਰ ਕਿਵੇਂ ਗਿਆ ਤੁਸੀਂ ਅੰਨੇ ਹੋ ਗਏ ਸੀ ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਿਆ ਤੇ ਉਹ ਐਡਾ ਕਾਰਾ ਕਰ ਗਏ ਖਾਨ ਨੂੰ ਫੌਜਦਾਰਾਂ ਉੱਤੇ ਚੀਕਿਆ ਪਤਾ ਨਹੀਂ ਹਜੂਰ ਉਹ ਮੰਨੋ ਅਸਮਾਨ ਵਿੱਚੋਂ ਬਾਜਾਂ ਵਾਂਗ ਝਪਟੇ ਅਤੇ ਚੀਤੇ ਦੀ ਰਫ਼ਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ ਫੌਜਦਾਰ ਬੋਲਿਆ ਬਾਜ ਚੀਤੇ ਸ਼ਿਕਾਰ ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ ਤੇ ਜਕਰੀਏ ਨੇ ਫੌਜਦਾਰ ਨੂੰ ਨੌਕਰੀਆਂ ਕੱਢ ਦਿੱਤਾ ਸਦੋ ਉਹਨਾਂ ਸਾਰੇ ਚੁਗਲਾਂ ਅਤੇ ਮੁਖਬਰਾਂ ਨੂੰ ਜਿਹੜੇ ਸਰਕਾਰੀ ਖਜ਼ਾਨਿਆਂ ਨੂੰ ਘੁਣਵਾਗ ਲੱਗੇ ਹੋਏ ਹਨ ਉਹਨਾਂ ਸਾਰਿਆਂ ਨੂੰ ਸਦੋ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਨ ਰਹੇ ਹਨ ਸਾਰੇ ਚੌਧਰੀ ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ ਜਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜ਼ਗੀਰਾ ਹਾਸਲ ਕਰੀ ਬੈਠੇ ਸਨ ਓਹ ਜਿਹੜੇ ਸਾਡੀਆਂ ਦਿੱਤੀਆਂ ਜ਼ਗੀਰਾਂ ਉੱਤੇ ਐਸ਼ ਪ੍ਰਸਤੀਆਂ ਕਰ ਰਹੇ ਹਨ ਮੈਂ ਕੰਗਾਲ ਕਰ ਦੇਵਾਂਗਾ ਉਹਨਾਂ ਸਾਰਿਆਂ ਨੂੰ ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ ਖਾਨੂੰ ਗੁੱਸੇ ਵਿੱਚ ਚੀਕ ਰਿਹਾ ਸੀ ਹਰਭਗਤ ਨਿਰੰਜਣੀਆਂ ਰਾਮਾ ਰੰਧਾਵਾ ਕਰਮਾ ਛੀਨਾ ਧਰਮਦਾਸ ਜੋਧਪੂਰੀਆ ਸਭ ਕਤਾਰ ਬਣਾ ਕੇ ਜਕਰੀਏ ਅੱਗੇ ਖੜੇ ਕਰ ਦਿੱਤੇ ਗਏ ਮਜੀਠੀਏ ਜਿੰਨਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਸੀ ਵੀ ਆ ਕੇ ਹਾਜ਼ਰ ਹੋਏ ਹੋਰ ਵੀ ਕਈ ਜਿੰਨਾਂ ਸਿੰਘਾਂ ਨੂੰ ਮਾਰ ਕੇ ਜਾਇਦਾਦ ਦਾ ਹਾਸਲ ਕੀਤੀਆਂ ਸਨ ਚੁਗਲ ਮੁਖਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਖਈਆ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ ਪਤਾ ਨਹੀਂ ਕਿੰਨਿਆਂ ਕਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਸਨ ਅੱਜ ਉਹ ਸਾਰੇ ਜਿਹੜੇ ਮੱッセ ਦੇ ਮਾਰੇ ਜਾਣ ਉੱਤੇ ਪਹਿਲਾਂ ਹੀ ਡਰ ਵਿੱਚ ਸਨ ਹੱਥ ਜੋੜੀ ਜਕਰੀਏ ਅੱਗੇ ਖਲੋਤੇ ਸਨ ਹਾਂ ਭਈ ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਕੋਈ ਬਚਿਆ ਹੀ ਨਹੀਂ ਸਾਰੇ ਕਤਲ ਕਰ ਦਿੱਤੇ ਗਏ ਹਨ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਫਿਰ ਇਹ ਕਾਰਾ ਕੌਣ ਕਰ ਗਿਆ ਤੁਸੀਂ ਜਿੱਥੇ ਵੀ ਕਿਹਾ ਮੈਂ ਉੱਥੇ ਜਾ ਕੇ ਸਿੰਘਾਂ ਨੂੰ ਮਾਰਿਆ ਤੁਸੀਂ ਪਾਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਅਤੇ ਕਤਲ ਕੀਤਾ ਜਕਰੀਆ ਬੋਲਣ ਲੱਗਾ ਜੇ ਆਪਣਾ ਬਚਾਅ ਚਾਹੁੰਦੇ ਹੋ ਤੇ ਆਪਣੀਆਂ ਜਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ 볼 ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਹੋ ਰਹੇ ਹੋ ਕਿਤੋਂ ਵੀ ਪੈਦਾ ਕਰੋ ਉਹ ਬੰਦੇ ਤੇ 63 ਤੋਂ 63 ਹਾਜ਼ਰ ਕਰੋ ਸਾਰੇ ਚੌਧਰੀ ਮੁਖਬਰ ਚੁੱਪ ਚਾਪ ਖਲੋਤੇ ਸਨ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਬਰ ਹੈ ਵੀ ਨਹੀਂ ਸੀ ਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ ਤਦੋਂ ਹੀ ਹਰਪ੍ਰਤ ਨਰੰਜਨੀਆਂ ਬੋਲਿਆ ਹਜੂਰ ਪੰਗੂ ਸੁਣੀਦਾ ਹੈ ਮੀਰਾ ਕੋਟੀਆ ਮਹਤਾਬ ਸਿੰਘ ਪੰਗੂ ਉਸ ਨੇ ਚੌਧਰੀ ਦਾ ਕਤਲ ਕੀਤਾ ਹੈ ਇਥੋਂ ਤਿੰਨ ਕਕੋ ਦੀ ਵਾਟ ਤੇ ਹੈ ਹਜੂਰ ਉਸ ਦਾ ਪਿੰਡ ਪਰ ਉਹ ਪਿੰਡ ਰਹਿੰਦਾ ਨਹੀਂ ਸੁਣਿਆ ਹੈ ਕਿ ਕਿਤੇ ਦੂਰ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ ਉਹ ਅਤੇ ਉਸ ਦੇ ਸਾਥੀ ਹੋਰ ਵੀ ਹਨ ਉਸ ਜਿਹੇ ਖਾਨੂੰ ਦਾ ਡਰ ਐਤਕੀ ਲੁੱਕ ਨਹੀਂ ਸਕਿਆ ਜੀ ਹਜੂਰ ਪੂਰਾ ਜੱਥਾ ਹੈ ਸਿੰਘਾਂ ਦਾ ਸਾਰੇ ਇੱਕ ਤੋਂ ਵੱਧ ਲੜਾਕੇ ਤੇ ਉਹਨਾਂ ਦੇ ਪਰਿਵਾਰ ਕੀ ਉਹ ਸਨੇ ਪਰਿਵਾਰ ਹੀ ਚਲੇ ਗਏ ਹਨ ਨਹੀਂ ਹਜੂਰ ਪਰਿਵਾਰ ਤਾਂ ਜ਼ਿਆਦਾਤਰ ਇੱਥੇ ਹੀ ਹਨ ਲੋਕ چھਪ ਕੇ ਰਹਿੰਦੇ ਹਨ ਪਰ ਹਨ ਪੰਜਾਬ ਵਿੱਚ ਹੀ ਤਬਾਹ ਕਰ ਦਿਓ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵਸਦੇ ਹਨ ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ ਜਕਰੀਆ ਗੁੱਸੇ ਵਿੱਚ ਬੋਲਿਆ ਮੀਰਾ ਕੋਟ ਪਿੰਡ ਪੀਰ ਸੁਕੰਬਰ ਅਲੀ ਨੂੰ ਜ਼ਗੀਰ ਵਿੱਚ ਮਿਲਿਆ ਹੋਇਆ ਹੈ ਪੀਰ ਨੂੰ ਬਲਾਵਾ ਭੇਜਿਆ ਗਿਆ ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ ਤੁਹਾਨੂੰ ਪਾਤਸ਼ਾਹ ਦਾ ਐਲਾਨ ਦਾ ਭੋਰਾ ਡਰ ਨਹੀਂ ਹਕੂਮਤ ਦੇ ਵੈਰੀਆਂ ਨੂੰ ਬਾਗੀਆਂ ਨੂੰ ਟਿਕਾਣਾ ਦੇਣਾ ਵੀ ਬਗਾਵਤ ਹੀ ਹੈ ਤੁਸੀਂ ਸਾਡੀ ਇਸ ਟੁਕੜੀ ਦੇ ਨਾਲ ਜਾਓ ਅਤੇ ਮਹਿਤਾਬ ਸਿੰਘ ਨੂੰ ਪੇਸ਼ ਕਰੋ ਨਹੀਂ ਤਾਂ ਤੁਹਾਡਾ ਪਿੰਡ ਉਜਾੜਨ ਵਿੱਚ ਰਤਾਚੀ ਜਿੱਕ ਨਹੀਂ ਹੋਵੇਗੀ ਜਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ ਮੁਗਲ ਫੌਜ ਦੀ ਇੱਕ ਟੁਕੜੀ ਤੇ ਨਾਲ ਮੱッセ ਰੰਗੜ ਦੇ ਪਰਿਵਾਰ ਨੇ ਆ ਕੇ ਪਿੰਡ ਘੇਰ ਲਿਆ ਅਤੇ ਸੁਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ ਫੌਜ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬੁਲਾਵਾ ਭੇਜੇ ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ ਤੇਰੀ ਜਾਨ ਬਖਸ਼ੀ ਸਿਰਫ ਇਸੇ ਵਿੱਚ ਹੈ ਚੌਧਰੀ ਕਿ ਤੂੰ ਮਹਿਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਵੇ ਜਿੱਥੇ ਸਿੰਘ ਵਸਦੇ ਹਨ ਅਤੇ ਜਾਂ ਜਿਹੜੇ ਪਿੰਡਾਂ ਦੇ ਪੰਜ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ ਫੈਸਲਾ ਤੁਸੀਂ ਕਰਨਾ ਹੈ ਇੱਕ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉੱਜੜਦਾ ਵੇਖਣਾ ਹੈ ਨੂਰਦੀਨ ਨੇ ਨੱਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਨਹੀਂ ਹਜੂਰ ਮੈਂ ਤੁਹਾਡੇ ਅੱਗੇ ਹਾਜ਼ਰ ਹਾਂ ਮਾਰੋ ਚਾਹੇ ਰੱਖੋ ਪਰ ਪਿੰਡ ਦਾ ਨੁਕਸਾਨ ਨਾ ਕਰੋ ਨਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ ਹਰਪ੍ਰਗਤ ਨਰੰਜਨੀਆਂ ਨੇ ਉਸ ਦੇ ਕੰਨ ਵਿੱਚ ਕੁਝ ਖੁਸਰ-ਫੁਸਰ ਕੀਤੀ ਇੱਕ ਹੋਰ ਗੱਲ ਤੇ ਤੇਰੀ ਬੰਦ ਖਲਾਸੀ ਹੋ ਸਕਦੀ ਹੈ ਚੌਧਰੀ ਮੈਂ ਸੁਣਿਆ ਹੈ ਕਿ ਮਤਾਰਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ ਜਾਂ ਉਸ ਨੂੰ ਲੈ ਕੇ ਆ ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖਹਿਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਉਸ ਨੇ ਗੁੱਸੇ ਅਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਵੇਖਿਆ ਦੇਖਦਾ ਕੀ ਹੈ ਚੌਧਰੀ ਸਾਡੇ ਕੋਲ ਸਾਰਾ ਦਿਨ ਨਹੀਂ ਹੈ ਅਸੀਂ ਹੋਰ ਪਿੰਡਾਂ ਵਿੱਚ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ ਜਾ ਦੌੜ ਕੇ ਜਾ ਅਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮੱッセ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ ਪਰ ਉਹ ਤਾਂ ਬਾਲ ਹੈ ਹਜੂਰ ਉਸ ਦਾ ਕੋਈ ਕਸੂਰ ਨਹੀਂ ਉਸ ਦਾ ਤੁਸੀਂ ਕੀ ਕਰੋਗੇ ਨੱਥੇ ਨੇ ਡਰ ਜ਼ਾਹਰ ਕੀਤਾ ਅਚਾਰ ਪਾਵਾਂਗੇ ਉਹਦਾ ਹੋਰ ਕੀ ਕਰਨਾ ਨੂਰਦੀਨ ਹੱਸਦਾ ਹੋਇਆ ਬੋਲਿਆ ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ ਉਹ ਤਾਂ ਆਪਣੇ ਪਿਤਾ ਨੂੰ ਮਿਲਿਆ ਵੀ ਗਿਣਤੀ ਦੇ ਦਿਨ ਹੈ ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ ਸੱਪ ਦਾ ਬੱਚਾ ਸੱਪ ਹੀ ਬਣੇਗਾ ਅਸੀਂ ਤਾਂ ਬਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਖਿਲਾੜੀ ਵਿੱਚ ਧੱਕਣਾ ਹੈ ਤੇ ਬਾਕੀ ਕੰਮ ਤਾਂ ਖੁੰਖਾਰ ਜਾਨਵਰਾਂ ਨੇ ਕਰਨਾ ਹੈ ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ ਅਸਲ ਵਿੱਚ ਮਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਅੰਜ ਨੱਥੇ ਖਹਿਰੇ ਦੇ ਹੱਥ ਦੇ ਗਿਆ ਸੀ ਅਤੇ ਨੱਥੇ ਨੇ ਬਾਲ ਦਾ ਸੋਣਾ ਧਿਆਨ ਰੱਖਿਆ ਸੀ ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਸਿੰਘ ਦਾ ਤੇ ਹੋ ਗਿਆ ਸੀ ਅੱਜ ਨੱਥੇ ਨੂੰ ਜਾਪ ਰਿਹਾ ਸੀ ਕਿ ਜਿਵੇਂ ਰਾਏ ਸਿੰਘ ਦੇ ਸਿਰ ਉੱਤੇ ਗਿਰਜਾਂ ਉੱਡੀਆਂ ਫਿਰ ਰਹੀਆਂ ਹਨ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਨੂੰ ਤੁਰਿਆ ਪੰਚਨੱਥਾ ਡਰ ਅਤੇ ਫਿਕਰ ਉਸ ਦੀ ਤੌਰ ਤੋਂ ਪੜੇ ਜਾ ਸਕਦੇ ਹਨ ਡਿਗ ਦਾ ਢੈਂ ਦਾ ਉਹ ਪਿੰਡ ਪਹੁੰਚਿਆ ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ ਨੱਥੇ ਨੇ ਉਸ ਵੱਲ ਵੇਖ ਕੇ ਅਫਸੋਸ ਵਿੱਚ ਸਿਰ ਹਿਲਾਇਆ ਅਤੇ ਖੁੰਡ ਉੱਤੇ ਡਿੱਗ ਪਿਆ ਇਹ ਹੈ ਹਜ਼ੂਰ ਸਲਤਨਤ ਦਾ ਬਾਗੀ ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਬੋਲਿਆ ਚੱਲ ਓਏ ਝੁੱਕ ਕੇ ਸਲਾਮ ਕਰ ਖਾਨ ਸਾਹਿਬ ਨੂੰ ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ ਖੇਡ ਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਅਤੇ ਨੱਥਾ ਇੱਕਦਮ ਖੜਾ ਹੋ ਗਿਆ ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਅਤੇ ਫੌਜ ਦੇ ਹੱਥ ਹੀ ਨਾ ਆਵਾਂ ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ ਕੀ ਮੂੰਹ ਦਿਖਾਵਾਂਗਾ ਮੈਂ ਮਹਤਾਬ ਸਿੰਘ ਨੂੰ ਕੀ ਜਵਾਬ ਦੇਵਾਂਗਾ ਪ੍ਰਮਾਤਮਾ ਦੀ ਕਚਹਿਰੀ ਵਿੱਚ ਜਦ ਮਹਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੋਟਾ ਆਇਆ ਸੀ ਨੱਥਾ ਮਨ ਵਿੱਚ ਸੋਚ ਰਿਹਾ ਸੀ ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ ਮੇਰੇ ਗਏ ਪਿੱਛੋਂ ਘੱਟੋ ਘੱਟ ਮੇਰੀ ਔਲਾਦ ਨੂੰ ਮਿਹਨੇ ਤਾਂ ਨਹੀਂ ਸਹਾਰਨੇ ਪੈਣਗੇ ਉਹਨਾਂ ਦਾ ਤਾਂ ਜਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਹੈ ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲਾ ਗਿਆ ਨੱਥੇ ਨੇ ਆਪਣੇ ਇੱਕ ਪੁੱਤਰ ਇੱਕ ਭਾਣਜੇ ਸੀਰੀ ਅਤੇ ਇੱਕ ਪਹਿਰੇਦਾਰ ਨੂੰ ਨਾਲ ਲੈ ਲਿਆ ਅਤੇ ਪੰਜੇ ਜਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂ ਟੱਪ ਗਏ ਕੁਝ ਚੁਗਲਾ ਨੇ ਜਾ ਕੇ ਹਰ ਭਗਤ ਨਿਰੰਜਨੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ ਹੈ ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ ਛੇਤੀ ਨਾਲ ਘੋੜੇ ਦੜਾਓ ਅਤੇ ਜਿਸ ਦੇ ਵੀ ਉਹ ਨજર ਪੈਣ ਗੋਲੀਆਂ ਨਾਲ ਉਡਾ ਦਿਓ ਨੂਰਦੀਨ ਨੇ ਘੋੜਸਵਾਰਾਂ ਨੂੰ ਚੁਗਲਾਂ ਦੇ ਨਾਲ ਨੱਥੇ ਹੋਣਾ ਦੇ ਮੰਗਰ ਭਜਾਇਆ ਮੇਰੀ ਗੱਲ ਧਿਆਨ ਨਾਲ ਸੁਣੋ ਮੈਂ ਇੱਥੇ ਰੁਕ ਕੇ ਫੌਜ ਨੂੰ ਰੋਕਾਂਗਾ ਅਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਇਓ ਮਾਲਵੇ ਦੇਸ਼ ਵਿੱਚ ਦੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੋੜ ਚਲੇ ਜਾਇਓ ਅਤੇ ਬਾਲ ਰਾਏ ਸਿੰਘ ਨੂੰ ਮਤਾਬ ਸਿੰਘ ਦੀ ਗੋਦ ਪਿਠਾ ਕੇ ਪਰਤਿਓ ਦੂਰੋਂ ਮਾਰੋ ਮਾਰ ਕਰਦੀ ਆ ਰਹੀ ਜਕਰੀਏ ਦੀ ਫੌਜ ਨੂੰ ਵੇਖ ਕੇ ਨੱਥੇ ਨੇ ਆਪਣੇ ਪੁੱਤਰ ਅਤੇ ਬਾਕੀ ਸਾਥੀਆਂ ਨੂੰ ਕਿਹਾ ਨਹੀਂ ਪੰਚ ਜੀ ਅਸੀਂ ਤੁਹਾਨੂੰ ਇਕੱਲਿਆਂ ਕਿਵੇਂ ਛੱਡ ਜਾਈਏ ਅਸੀਂ ਵੀ ਇੱਥੇ ਤੁਹਾਡੇ ਨਾਲ ਹੀ ਰੁਕਾਂਗੇ ਅਤੇ ਜੂਝਾਂਗੇ ਜਾਨ ਰਹਿੰਦੀ ਤੱਕ ਤਾਂ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ ਮਗਰੋਂ ਗੁਰੂ ਆਪ ਰਾਖਾ ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ ਤਾਂ ਇਸ ਤਰ੍ਹਾਂ ਕਰ ਪੁੱਤਰ ਤੂੰ ਹੀ ਨਿਕਲ ਜਾ ਅਸੀਂ ਇੱਥੇ ਰੁਕਦੇ ਹਾਂ ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ ਨਾ ਪਾਈ ਤਾਂ ਉਹ ਜਲਦੀ ਹੀ ਸਾਨੂੰ ਸਭ ਨੂੰ ਮਾਰ ਮਕਾਉਣਗੇ ਅਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ ਉਸ ਦੀ ਰੱਖਿਆ ਨਹੀਂ ਕਰ ਸਕੇ ਨਿੰਦਿਆ ਪੱਲੇ ਪਵੇਗੀ ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ ਪਰ ਪਿਤਾ ਜੀ ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ ਮੌਤ ਸਿਰ ਉੱਤੇ ਆਣ ਖਲੋਤੀ ਹੈ ਹੁਣ ਤਾਂ ਸਾਨੂੰ ਮੁਕਾਬਲਾ ਕਰਨ ਦੀ ਨੀਤੀ ਬਣਾਉਣੀ ਚਾਹੀਦੀ ਹੈ ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ ਪਰ ਮੈਂ ਫੇਰ ਵੀ ਕਹਾਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਜਾਸ ਚਲਾ ਜਾ ਤੁਸੀਂ ਬਾਲ ਨੂੰ ਕਿਤੇ ਹੋਰ ਲੁਕੋ ਆਵੋ ਅਤੇ ਸਾਡੇ ਨਾਲ ਜੋ ਹੋਵੇਗੀ ਵੇਖੀ ਜਾਵੇਗੀ ਰਬਾਲ ਤਾਂ ਬਚ ਜਾਵੇਗਾ ਨੱਥਾ ਥੋੜਾ ਬੇਬਸ ਹੋ ਰਿਹਾ ਸੀ ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ ਗੋਲੀਆਂ ਦੀ ਇੱਕ ਬੋਛਾਰ ਨੱਥੇ ਹੋਣਾ ਦੇ ਸਿਰਾਂ ਉੱਤੋਂ ਦੀ ਲੰਗੀ ਉਹਨਾਂ ਉੱਥੇ ਹੀ ਨੀਵੀਂ ਥਾਂ ਦੀ ਓਟ ਲੈ ਕੇ ਮੋਰਚਾ ਮੱਲ ਲਿਆ ਆਓ ਭਾਈ ਰੰਗੜੋ ਉਹ ਬੈਠੇ ਨੇ ਤੁਹਾਡੇ ਦੁਸ਼ਮਣ ਹੋਵੋ ਅੱਗੇ ਤੇ ਲੈ ਲਓ ਆਪਣਾ ਬਦਲਾ ਨੂਰਦੀਨ ਨੇ ਮੱッセ ਰੰਗੜ ਦੇ ਭਰਾਵਾਂ ਨੂੰ ਵੰਗਾਰਿਆ ਮੱッセ ਦੇ ਭਰਾ ਭਤੀਜੇ ਅੱਗੇ ਆਏ ਅਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ ਟੋਟੇ ਟੋਟੇ ਕਰਦੇਓ ਉਸ ਤੁਖਮ ਦੇ ਜਾਏ ਦੇ ਤਾਂ ਕਿ ਚੌਧਰੀ ਮੱッセ ਦੀ ਰੂਹ ਨੂੰ ਕੁਝ ਸ਼ਾਂਤੀ ਮਿਲ ਸਕੇ ਮੱッセ ਦਾ ਭਰਾ ਬੋਲਿਆ ਨੱਥੇ ਚੌਧਰੀ ਅਤੇ ਉਸ ਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਨਹੀਂ ਸਨ ਨੱਥਾ ਤੀਰ ਅੰਦਾਜ਼ ਜ਼ਰੂਰ ਚੰਗਾ ਸੀ ਉਸ ਕੋਲ ਤੀਰ ਕਮਾਨ ਸੀ ਭਾਨ ਜੇ ਕੋਲ ਬਰਛੀ ਸੀ ਤੇ ਪੁੱਤਰ ਕੋਲ ਸੇਲਾ ਪਹਿਰੇਦਾਰ ਕੋਲ ਤਲਵਾਰ ਸੀ ਅਤੇ ਸਿਰੀ ਕੋਲ ਇੱਕ ਮੋਟਾ ਸਲੋਤਰ ਬਸ ਇਹੀ ਸਨ ਇਹਨਾਂ ਦੇ ਸ਼ਸਤਰ ਤੇ ਅੱਗੋਂ ਮੁਗਲ ਫੌਜਾਂ ਬੰਦੂਕਾਂ ਅਤੇ ਹੋਰ ਹਥਿਆਰਾਂ ਨਾਲ ਲੈਸ ਸਨ ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ ਪਰ ਫਿਰ ਵੀ ਮੁਕਾਬਲਾ ਤਾਂ ਸੀ ਜਦ ਮੱッセ ਦਾ ਪਰਿਵਾਰ ਨੱਥੇ ਅਤੇ ਉਸਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਹਰਲੀ ਕਤਾਰ ਵਿੱਚ ਮੱッセ ਦੇ ਭਾਈ ਭਤੀਜੇ ਸਨ ਨਥੇ ਕਿਆਣੇ ਬਰਛੇ ਅਤੇ ਸੇਲੇ ਵਿੱਚ ਪਰੋਕੇ ਦੋ ਘੋੜਸਵਾਰ ਪਲ ਵਿੱਚ ਹੀਠਾ ਸੁੱਟ ਲਏ ਇਹ ਦੋਹੇ ਮੱッセ ਦੇ ਭਤੀਜੇ ਸਨ ਇਸ ਤੋਂ ਪਹਿਲਾਂ ਕਿ ਮੱッセ ਦਾ ਪਰਿਵਾਰ ਸੰਭਲਦਾ ਨਥੇ ਦੇ ਸੀਰੀ ਨੇ ਸਲੋਤਰ ਦਾ ਇੱਕ ਭਰਵਾ ਵਾਰ ਮੱッセ ਦੇ ਭਰਾ ਦੇ ਸਿਰ ਉੱਤੇ ਕੀਤਾ ਤੇ ਉਸ ਦਾ ਸਿਰ ਖਖੜੀ ਵਾਂਗ ਪਾੜ ਦਿੱਤਾ ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਅਤੇ ਪਿਛਾਂ ਪਰਤ ਗਏ ਭੱਜੇ ਜਾਂਦੇ ਮੱッセ ਦੇ ਪਰਿਵਾਰ ਦੇ ਜੀਆਂ ਦੀ ਨੱਥੇ ਦੇ ਦਰਬਾਨ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਂਟ ਹੋ ਗਈ ਅਤੇ ਕਿਰਪਾਨ ਨੇ ਪ੍ਰਾਉਣਾਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ ਕੁਝ ਕ ਜੀਤ ਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ ਨੂਰਦੀਨ ਤੇ ਉਸ ਦੇ ਸੈਨਿਕ ਸੁੰਨ ਜਿਹੇ ਹੋ ਗਏ ਸਨ ਮੱッセ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਵੇਖੀ ਸੀ ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ ਹਰ ਭਗਤ ਨਰੰਜਣੀਏ ਦਾ ਤਾਂ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂ ਕੇ ਵੇਖਣ ਲੱਗਾ ਸੀ ਇਹ ਜੱਟ ਸਾਡੇ ਮਾਰਨ ਦੇ ਵਸ ਨਹੀਂ ਸਾਡਾ ਤਾਂ ਅੱਧਾ ਪਰਿਵਾਰ ਇੰਨਾ ਹੋਰ ਮਾਰ ਦਿੱਤਾ ਹੈ ਅਸੀਂ ਨਹੀਂ ਲੈਣਾ ਕੋਈ ਬਦਲਾ ਰੋਂਦਾ ਹੋਇਆ ਮੱッセ ਦਾ ਇੱਕ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ ਤੁਸੀਂ ਚੌਧਰੀ ਮੱッセ ਦੇ ਭਰਾ ਹੋ ਇਸ ਤਰ੍ਹਾਂ ਕਿਉਂ ਭਜਦੇ ਹੋ ਵੈਰ ਤਾਂ ਤੁਹਾਡਾ ਹੈ ਅਸੀਂ ਮੂਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ ਅਸੀਂ ਕਿਉ ਲੜੀਏ ਜਾਓ ਭਗਤ ਨਰਨਜਨੀਆ ਕੋਲ ਜਾਓ ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਹੈ ਨੂਰਦੀਨ ਬੋਲਿਆ ਹਜੇ ਇਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ 92 ਜਿਹੇ ਤੀਰ ਚਲਾਏ ਅਤੇ ਤਿੰਨ ਘੋੜ ਸਵਾਰ ਹੋੜ ਡੇਗਲੇ ਜਿੰਨਾ ਵਿੱਚੋਂ ਇੱਕ ਮੱッセ ਦਾ ਭਤੀਜਾ ਸੀ ਰੱਜ ਗਏ ਅਸੀਂ ਬਦਲੇ ਲੈ ਕੇ ਬਸ ਥੋਤੋਂ ਕੁਝ ਸਰਦਾ ਹੈ ਤਾਂ ਦੇਖ ਲਵੋ ਨਹੀਂ ਤਾਂ ਸਾਨੂੰ ਮੁਆਫ ਕਰੋ ਬਦਲਾ ਲੈਣ ਆਇਆ ਕਿ ਤੇ ਮੈਂ ਸਾਰਾ ਪਰਿਵਾਰ ਨੰਮਰਵਾ ਤਰਾਂ ਕੀ ਮੂੰਹ ਦਿਖਾਵਾਂਗਾ ਘਰ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆ ਇਹ ਕਹਿ ਕੇ ਮੱਸੇ ਦੇ ਭਰਾ ਨੇ ਘੋੜੇ ਨੂੰ ਅਡੀ ਲਾਈ ਅਤੇ ਵਾਪਸ ਪਰਤ ਗਿਆ ਉਧਰ ਹਰਭਗਤ ਨਿਰੰਜਨੀਆਂ ਵੀ ਡੋਲ ਗਿਆ ਸੀ ਅਸੀਂ ਕੋਈ ਸਿਪਾਹੀ ਨਹੀਂ ਅਸੀਂ ਤਾਂ ਹਕੂਮਤ ਦੇ ਬਸ ਵਫਾਦਾਰ ਹਾਂ ਸਾਡਾ ਕੰਮ ਮੁਖਬਰੀਆਂ ਕਰਨਾ ਹੈ ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇੰਨਾ ਜੱਟਾਂ ਨੂੰ ਮਾਰ ਲਵਾਂਗੇ ਉਸਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ ਐਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇਹਨਾਂ ਦੇ ਕਈ ਹੋਰ ਘੋੜਸਵਾਰ ਪਾਰ ਬੁਲਾ ਦਿੱਤੇ ਸਨ ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ ਜਿਹਦੇ ਵੀ ਤੀਰ ਲੱਗਿਆ ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ ਗੱਲ ਹੱਥੋਂ ਜਾਂਦੀ ਵੇਖ ਕੇ ਨੂਰਦੀਨ ਨੇ ਫੌਜ ਨੂੰ ਇਸ਼ਾਰਾ ਕੀਤਾ ਕਿ ਨੱਥੇ ਅਤੇ ਉਸ ਦੇ ਸਾਥੀਆਂ ਨੂੰ ਚੌ ਤਰਫਾ ਘੇਰਾ ਪਾ ਲਓ ਅਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ ਨੱਥੇ ਨੇ ਵੀ ਤਕਾ ਲਿਆ ਕਿ ਹੁਣ ਮੌਤ ਦਰਾਂ ਉੱਤੇ ਆਨ ਢੁੱਕੀ ਹੈ ਉਸ ਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹੇ ਹੀਠਾਂ ਹੀ ਲੁੱਕ ਕੇ ਬੈਠਾ ਰਹੇ ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗਲ ਸਿਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ ਨੇੜੇ ਆਏ ਮੁਗਲਾਂ ਨੂੰ ਉਸ ਦੇ ਸਾਥੀ ਬਰਛਿਆਂ ਵਿੱਚ پرو ਰਹੇ ਹਨ ਪਹਿਰੇਦਾਰ ਅਤੇ ਸੀਰੀ ਵੀ ਆਪਣੀ ਕਿਰਪਾਨ ਅਤੇ ਸਲੋਤਰ ਨਾਲ ਸੋਨਾ ਮੁਕਾਬਲਾ ਕਰ ਰਹੇ ਹਨ ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗਲ ਸਿਪਾਹੀ ਤਾਂ ਨੇੜੇ ਆ ਹੀ ਨਹੀਂ ਰਹੇ ਕਾਫੀ ਚਿਰ ਉਹ ਬਹਾਦਰੀ ਨਾਲ ਜੂਝਦੇ ਰਹੇ ਪਰ ਰੋ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨੱਥੇ ਦੀ ਕਮਾਨ ਚਿੱਲੀਆਂ ਲੈ ਗਈ ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ ਉੱਤੇ ਚੜਾਉਣ ਦਾ ਸਮਾਂ ਕਿੱਥੇ ਸੀ ਸੋ ਉਸ ਨੇ ਲੱਕ ਨਾਲ ਵੱਧੀ ਕਿਰਪਾਨ ਕੱਢੀ ਕੁਝ ਨੇੜੇ ਦੇ ਮੁਗਲਾਂ ਨੂੰ ਉਸਨੇ ਤਲਵਾਰ ਦੇ ਫੱਟ ਦੇ ਕੇ ਡੇਗਿਆ ਨੂਰਦੀਨ ਨੂੰ ਨੱਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਂਡ ਦਾ ਪਤਾ ਲੱਗ ਗਿਆ ਅਤੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਵਰਾ ਦਿੱਤੀਆਂ ਦੋ ਗੋਲੀਆਂ ਨੱਥੇ ਦੇ ਲੱਗੀਆਂ ਇੱਕ ਮੋਢੇ ਦੇ ਪਾਰ ਹੋ ਗਈ ਅਤੇ ਦੂਜੀ ਪੱਟ ਵਿੱਚ ਨੱਥੇ ਦੇ ਤਿੰਨ ਸਾਥੀ ਉਸ ਦਾ ਪੁੱਤਰ ਦਰਬਾਨ ਅਤੇ ਸੀਰੀ ਵੀ ਗੋਲੀਆਂ ਨੇ ਡੇਗਲੇ ਨੱਥਾ ਵੀ ਜ਼ਖਮੀ ਹੋ ਕੇ ਧਰਤੀ ਉੱਤੇ ਡਿੱਗ ਪਿਆ ਹੁਣ ਨੱਥੇ ਪੰਚ ਦਾ ਭਾਣਜਾ ਅਤੇ ਬਾਲ ਰਾਏ ਸਿੰਘ ਹੀ ਬਚੇ ਸਨ ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ ਪਰ ਹੁਣ ਨੱਥਾ ਆਪ ਡਿੱਗ ਪਿਆ ਸੀ ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਸ਼ਹਿ ਬਣ ਕੇ ਬੈਠਾ ਰਿਹਾ ਜਿਆਦਾ ਨੱਥਾ ਅਤੇ ਉਸ ਦੇ ਸਾਥੀ ਡਿੱਗ ਪਏ ਤਾਂ ਮੁਗਲਾਂ ਨੇ ਆਪਣੇ ਘੋੜੇ ਆ ਕੇ ਉਹਨਾਂ ਉੱਤੇ ਚੜਾ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾ ਹੀ ਠਾ ਰਿਹਾ ਸੀ ਅਤੇ ਉਸ ਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਸੀ ਤੇ ਘੋੜੇ ਨੇ ਉਸ ਨੂੰ ਵਗਾ ਕੇ ਪਰੇ ਮਾਰਿਆ। ਓ ਪਿਆ ਹੈ ਮਤਾਬ ਸਿੰਘ ਦਾ ਤੁਖਮ ਕੁਚਲ ਦਿਓ ਇਸ ਨੂੰ ਸੁਮਾ ਹਰ ਭਗਤ ਨਿਰੰਜਨੀਆਂ ਚੀਕਿਆ। ਇੱਕ ਮੁਗਲ ਸਪਾਹੀ ਨੇ ਤਲਵਾਰ ਦਾ ਵਾਰ ਕੀਤਾ ਅਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ ਧਰਤੀ ਉੱਤੇ ਬੇਸੁਰਤ ਪਏ ਹੋਏ ਬਾਹਲ ਉੱਤੇ ਇੱਕ ਵਾਰ ਫੇਰ ਕੀਤਾ ਗਿਆ ਅਤੇ ਤਲਵਾਰ ਦੀ ਪਿਪਲਾ ਉਸ ਦੇ ਮੋਢੇ ਨੂੰ ਚੀਰ ਕੇ ਹੇਠਾਂ ਧਰਤੀ ਵਿੱਚ ਧਸ ਗਈ ਲਹੂ ਨਾਲ ਲਥਪਥ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉਥੋਂ ਚਲੀ ਗਈ ਪਰ ਕਲਗੀ ਤਰਜੀਆਂ ਦੀ ਕੋਈ ਮਿਹਰ ਦੀ ਨਿਗਾਹ ਕਿ ਬਾਲ ਦੀ ਸਾਰ ਅਗ ਨਹੀਂ ਕੱਟੀ ਗਈ ਸੀ ਸਾਗ ਵੇਚਦੀ ਹੋਈ ਇੱਕ ਕੰਬੋਇਨ ਮਾਈ ਇਧਰ ਦੀ ਲੰਘ ਰਹੀ ਸੀ ਜਦ ਉਸਨੇ ਲਾਸ਼ਾਂ ਪਈਆਂ ਵੇਖੀਆਂ ਅਤੇ ਉਸ ਦੀ ਨਿਗਾਹ ਬਾਲ ਉੱਤੇ ਗਈ ਤਾਂ ਉਹ ਤਰਸ ਦੇ ਘਰ ਦੇ ਵਿੱਚ ਆ ਕੇ ਬਾਲ ਵੱਲ ਭੱਜੀ ਬੱਚੇ ਦੀ ਨਬਜ ਚੱਲ ਰਹੀ ਸੀ ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਅਤੇ ਆਪਣੇ ਘਰ ਲੈ ਆਈ ਥੋੜੀ ਬਹੁਤ ਪੁੱਛ ਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਹ ਬਾਲ ਦਾ ਇੱਕ ਭਰਾ ਹੁੰਡਿਆਲੇ ਰਹਿੰਦਾ ਹੈ ਉਹ ਬਾਲ ਨੂੰ ਉਸ ਕੋਲ ਲੈ ਆਈ ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਅਤੇ ਤੁਰੰਤ ਮੋਚੀ ਨੂੰ ਸੱਦ ਕੇ ਉਸ ਦੇ ਜ਼ਖਮ ਸਿਵਾਏ ਸੱਚੇ ਪਾਤਸ਼ਾ ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਤਾਬ ਸਿੰਘ ਦਾ ਬਾਲ ਰਾਏ ਸਿੰਘ ऐसे भयानक हमले ਵਿੱਚੋਂ ਵੀ ਬਚ ਗਿਆ ਅਤੇ ਨੱਥੇ ਚੌਧਰੀ ਹੋਣਾ ਦੀ ਮਸ਼ੱਕਤ ਵੀ ਅਜਾਈ ਨਹੀਂ ਗਈ ਅਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਤੁਹਾਡੇ ਕੋਲ ਬੈਠਾ ਹਾਂ ਅਤੇ ਤੁਹਾਨੂੰ ਕਥਾ ਸੁਣਾ ਰਿਹਾ ਉਹ ਬਾਲ ਰਾਏ ਸਿੰਘ ਮੇਰੇ ਪਿਤਾ ਸੀ ਤੁਸੀਂ ਭਾਈ ਮਤਾਬ ਸਿੰਘ ਦੇ ਪੁੱਤਰੇ ਹੋ 인ਦਰਜੀਤ ਸਿੰਘ ਬੋਲਿਆ ਹਾਂ ਉਹ ਮੇਰੇ ਦਾਦਾ ਜੀ ਸਨ ਵਾਹ ਸਾਡੇ ਧੰਨ ਭਾਗ